ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇੱਕ ਅਜਿਹੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਤਸਵੀਰ ਦੇਖ ਕੇ ਤੁਸੀਂ ਡਰੋਗੇ ਵੀ ਤੇ ਅੱਗੇ ਤੋਂ ਆਪਣੇ ਰਿਸ਼ਤੇਦਾਰਾਂ ਜਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਹੋਗੇ ਕਿ ਸੜਕ ਤੇ ਉਤਰੋ ਤਾਂ ਜਰਾ ਧਿਆਨ ਨਾਲ। ਤਸਵੀਰ ਲੁਧਿਆਣਾ ਦੀ ਹੈ, ਬਾਅਦ ਦੀ ਗੱਲ ਇਸ ਤੋਂ ਬਾਅਦ ਕਰਾਂਗੇ, ਪਰ ਅ, ਤਸਵੀਰ ਤੋਂ ਅਸੀਂ ਸ਼ੁਰੂ ਕਰੀਏ, ਗੱਲ ਕੀ ਆਖਿਰਕਾਰ। ਇਹ ਤਸਵੀਰ ਲੁਧਿਆਣਾ ਤੋਂ ਸਾਹਮਣੇ ਆਈ ਹੈ ਜਿੱਥੇ ਦੋ ਔਰਤਾਂ ਅ, ਸਕੂਟਰ ਤੇ ਜਾ ਰਹੀਆਂ ਸਨ ਤੇ ਅਚਾਨਕ ਉਹਨਾਂ ਦੇ ਮਗਰ ਅਵਾਰਾ ਕੁੱਤੇ ਪੈ ਗਏ, ਜੋ ਅਕਸਰ ਹੁੰਦਾ ਹੈ। ਇਹ ਕੋਈ ਤਸਵੀਰ ਨਵੀਂ ਨਹੀਂ ਹੈ, ਪਰ CCTV ਦੇ ਵਿੱਚ ਆਈ ਹੈ ਤਾਂ ਤੁਹਾਨੂੰ ਦਿਖਾਉਣੀ ਲਾਜ਼ਮੀ ਹੈ। ਇਹ ਤਸਵੀਰ ਲੁਧਿਆਣਾ ਦੀ ਹੈ ਜਿੱਥੇ ਦੋ ਔਰਤਾਂ ਸਕੂਟਰ ਤੇ ਜਾ ਰਹੀਆਂ ਸਨ, ਅਚਾਨਕ ਗਲੀ ਦੇ ਵਿੱਚ ਖੜੇ ਜੋ ਅਵਾਰਾ ਕੁੱਤੇ ਨੇ ਉਹਨਾਂ ਦੇ ਮਗਰ ਪੈਂਦੇ ਨੇ ਤੇ ਉਸ ਤੋਂ ਬਾਅਦ ਖੜੀ ਗੱਡੀ ਦੇ ਵਿੱਚ ਇਹਨਾਂ ਦਾ ਸਕੂਟਰ ਟਕਰਾਉਂਦਾ ਤੇ ਦੋਹੇ ਔਰਤਾਂ ਹੇਠਾਂ ਡਿੱਗ ਜਾਂਦੀਆਂ ਨੇ। ਫਿਲਹਾਲ ਇਹਨਾਂ ਦਾ ਇਲਾਜ ਚੱਲ ਰਿਹਾ, ਹਸਪਤਾਲ ਦੇ ਵਿੱਚ ਇਹ ਦਾਖਲ ਨੇ। ਦੋਹਾਂ ਦੀਆਂ ਬਾਹਾਂ ਦੇ ਵਿੱਚ ਫ੍ਰੈਕਚਰ ਆਇਆ। ਸ਼ੁਕਰ ਇਹ ਹੈ ਕਿ ਇਹਨਾਂ ਦੇ ਸਿਰ ਸੜਕ ਤੇ ਨਹੀਂ ਲੱਗੇ, ਜੇਕਰ ਲੱਗੇ ਹੁੰਦੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਸੀ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਸੀ। ਜਿਵੇਂ ਹੀ ਇਹ ਡਿੱਗੀਆਂ, ਆਲੇ ਦੁਆਲੇ ਦੇ ਵਿੱਚ ਦੇ ਲੋਕ ਰਹਿਣ ਵਾਲੇ ਬਾਹਰ ਆਏ ਤੇ ਉਹਨਾਂ ਨੇ ਇਹਨਾਂ ਨੂੰ ਚੱਕਿਆ ਤੇ ਹਸਪਤਾਲ ਲੈ ਕੇ ਗਏ। ਪਰ ਜਿਹੜੀ ਸਮੱਸਿਆ ਹੈ, ਸਮੱਸਿਆ ਉੱਥੇ ਦੀ ਉੱਥੇ ਖੜੀ ਹੈ, ਅਵਾਰਾ ਕੁੱਤਿਆਂ ਦੀ ਸਮੱਸਿਆ, ਕਿਉਂਕਿ ਇਹ ਸਮੱਸਿਆ ਇਸ ਤਰ੍ਹਾਂ ਲੱਗ ਰਹੀ ਹੈ ਕਿ ਆਉਣ ਵਾਲੇ ਕਈ ਦਹਾਕਿਆਂ ਤੱਕ ਇਹ ਠੀਕ ਨਹੀਂ ਹੋਣੀ ਤੇ ਲੋਕਾਂ ਦੀਆਂ ਜਾਨਾਂ ਇਦਾਂ ਹੀ ਜਾਂਦੀਆਂ ਰਹਿਣਗੀਆਂ। ਤੁਸੀਂ ਖਬਰਾਂ ਪੜ੍ਹਦੇ ਹੋਵੋਗੇ, ਜਾਣਦੇ ਹੋਵੋਗੇ ਕਿ ਅਵਾਰਾ ਕੁੱਤਿਆਂ ਦੇ ਵੱਢਣ ਨਾਲ ਕਿੰਨੇ ਲੋਕਾਂ ਦੀ ਮੌਤ ਹੋ ਗਈ ਜਾਂ ਵੱਢਣ ਦੇ ਨਾਲ ਕੀ ਨੁਕਸਾਨ ਹੋ ਗਿਆ। ਇਹ ਖਬਰਾਂ ਤਾਂ ਸਨ, ਪਰ ਕੀ ਤੁਹਾਡੇ ਕੋਲ ਕੋਈ ਰਿਪੋਰਟ ਅਜਿਹੀ ਪਹੁੰਚੀ ਹੈ ਕਿ ਅਵਾਰਾ ਕੁੱਤਿਆਂ ਤੋਂ ਡਰ ਕੇ ਜਾਂ ਪੈਨਿਕ ਹੋ ਕੇ ਜਿਨ੍ਹਾਂ ਲੋਕਾਂ ਦੇ ਐਕਸੀਡੈਂਟ ਹੋਏ ਉਹਨਾਂ ਦੀਆਂ ਮੌਤਾਂ ਕਿੰਨੀਆਂ ਹੋਈਆਂ? ਕੀ ਉਹ ਅੰਕੜਾ ਕਿਸੇ ਪ੍ਰਸ਼ਾਸਨ ਕੋਲ ਹੈ? ਕੀ ਉਹ ਅੰਕੜਾ ਸਰਕਾਰ ਕੋਲ ਹੈ? ਇਸ ਦਾ ਜਵਾਬ ਹੈ ਬਿਲਕੁਲ ਨਹੀਂ ਹੈ, ਕਿਉਂਕਿ ਤੁਹਾਡੇ ਹਿੰਦੁਸਤਾਨ ਦੇ ਵਿੱਚ ਇਹ ਪ੍ਰਚਲਨ ਹੈ ਕਿ ਲੋਕ ਬਗੈਰ ਹੈਲਮਟ ਦੇ ਆਪਣੇ ਵਾਹਨ ਚਲਾਉਂਦੇ ਨੇ। ਜੇਕਰ ਐਕਸੀਡੈਂਟ ਹੁੰਦੇ ਨੇ ਤਾਂ ਨੁਕਸਾਨ ਕਿੰਨਾ ਵੱਡਾ ਹੁੰਦਾ ਤੁਸੀਂ ਅੰਦਾਜ਼ਾ ਲਗਾਉਂਦੇ ਹੋ, ਪਰ ਜੇਕਰ ਇਸ ਤਰ੍ਹਾਂ ਅਵਾਰਾ ਕੁੱਤਿਆਂ ਦੇ ਕਾਰਨ ਪੈਨਿਕ ਹੋ ਕੇ ਲੋਕ ਡਿੱਗਦੇ ਨੇ ਤਾਂ ਉਸ ਦਾ ਕੋਈ ਅੰਕੜਾ ਨਹੀਂ ਹੈ, ਕੋਈ ਮੁਆਵਜ਼ਾ ਨਹੀਂ ਹੈ, ਨਾ ਹੀ ਕਿਸੇ ਦਾ ਪ੍ਰਸ਼ਾਸਨਿਕ ਇਸ ਦੀ ਤਿਆਰੀ ਹੈ ਕਿ ਇਸ ਨੂੰ ਰੋਕਿਆ ਜਾ ਸਕੇ। ਤੁਹਾਡੇ ਗਲੀ ਮੁਹੱਲਿਆਂ ਦੇ ਵਿੱਚ ਵੀ ਅਵਾਰਾ ਕੁੱਤੇ ਹੋਣਗੇ ਜੋ ਅਕਸਰ ਬੱਚਿਆਂ ਦੇ ਪਿੱਛੇ ਜਾਂ ਦੁਪਹੀਆ ਵਾਹਨਾਂ ਦੇ ਉੱਪਰ ਜਾ ਰਹੇ ਲੋਕਾਂ ਦੇ ਮਗਰ ਪੈਂਦੇ ਨੇ ਤੇ ਕਈ ਲੋਕਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਡਿੱਗਦੇ ਡਿੱਗਦੇ ਬਚੇ ਨੇ ਜਾਂ ਡਿੱਗੇ ਤਾਂ ਉਹਨਾਂ ਦੇ ਨੁਕਸਾਨ ਹੋਏ ਨੇ। ਤਾਂ ਇਹ ਤਸਵੀਰ ਲੁਧਿਆਣਾ ਦੀ ਸਾਹਮਣੇ ਆਈ ਹੈ ਜੋ ਇਹ ਬਿਆਨ ਕਰਦੀ ਹੈ ਕਿ ਇਹ ਤਸਵੀਰ ਸਿਰਫ ਇਹਨਾਂ ਔਰਤਾਂ ਤੱਕ ਹੀ ਸੀਮਤ ਨਹੀਂ ਹੈ, ਇਹ ਤਸਵੀਰ ਪੂਰੇ ਹਿੰਦੁਸਤਾਨ ਦੀ ਹੈ। ਪੰਜਾਬ ਹੋਵੇ, ਦਿੱਲੀ ਹੋਵੇ, ਹਰਿਆਣਾ ਹੋਵੇ, ਹਿੰਦੁਸਤਾਨ ਦਾ ਕੋਈ ਵੀ ਕਸਬਾ ਪਿੰਡ ਤੁਸੀਂ ਲੈ ਲਓ, ਅਵਾਰਾ ਕੁੱਤਿਆਂ ਦੀ ਸਮੱਸਿਆ ਤੋਂ ਤਕਰੀਬਨ ਹਰ ਭਾਰਤੀ ਇਸ ਸਮੇਂ ਪੀੜਤ ਹੈ। ਤਾਂ ਇਸ ਦਾ ਹੱਲ ਕੀ ਹੈ? ਇਸ ਦਾ ਜਵਾਬ ਕਿਸੇ ਕੋਲ ਨਹੀਂ ਹੈ। ਇਹ ਤਸਵੀਰ ਲੁਧਿਆਣਾ ਦੀ ਅਸੀਂ ਤੁਹਾਨੂੰ ਦਿਖਾਈ, ਪਰ ਲੁਧਿਆਣਾ ਦੇ ਨਗਰ ਨਿਗਮ ਦੇ ਕਮਿਸ਼ਨਰ ਨਾਲ ਵੀ ਅਸੀਂ ਗੱਲ ਕੀਤੀ ਕਿ ਕਮਿਸ਼ਨਰ ਸਾਹਿਬ, ਤੁਹਾਡੇ ਕੋਲ ਇਸ ਸਮੱਸਿਆ ਦਾ ਕੀ ਹੱਲ ਹੈ? ਤਾਂ ਉਹਨਾਂ ਨੇ ਸਾਡੇ ਪੱਤਰਕਾਰ ਨਾਲ ਜੋ ਗੱਲਬਾਤ ਕੀਤੀ ਉਸ ਤੋਂ ਬਾਅਦ ਤੁਹਾਡੇ ਕੰਨ ਹੋਰ ਖੜੇ ਹੋ ਜਾਣਗੇ ਕਿ ਲੁਧਿਆਣਾ ਸਿਟੀ ਵਰਗੇ ਜਾਂ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਸ਼ਹਿਰਾਂ ਦੇ ਵਿੱਚ ਸਮੱਸਿਆ ਅਵਾਰਾ ਕੁੱਤਿਆਂ ਤੋਂ ਇਲਾਵਾ ਇੱਕ ਹੋਰ ਸਮੱਸਿਆ ਕਿ ਆਲੇ ਦੁਆਲੇ ਦੇ ਇਲਾਕਿਆਂ ਤੋਂ ਲੋਕ ਕੁੱਤੇ ਛੱਡ ਕੇ ਇਹਨਾਂ ਵੱਡੇ ਸ਼ਹਿਰਾਂ 'ਚ ਛੱਡ ਕੇ ਉੱਥੋਂ ਨਿਕਲ ਜਾਂਦੇ ਨੇ ਤੇ ਜੋ ਸਮੱਸਿਆ ਉਹ ਇਹਨਾਂ ਸ਼ਹਿਰਾਂ ਦੇ ਲੋਕਾਂ ਨੂੰ ਝੱਲਣੀ ਪੈਂਦੀ ਹੈ। ਸਾਡੇ ਪੱਤਰਕਾਰ ਨਗਰ ਨਿਗਮ ਦੇ ਕਮਿਸ਼ਨਰ ਨਾਲ ਜੋ ਗੱਲਬਾਤ ਕੀਤੀ ਉਹ ਸੁਣਨ ਵਾਲੀ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਬਾਰੇ ਸੋਚਿਓ ਕਿ ਆਖਿਰਕਾਰ ਪ੍ਰਸ਼ਾਸਨ ਵੀ ਇੰਨਾ ਲਾਚਾਰ ਹੈ ਤੇ ਆਮ ਇਨਸਾਨ ਦਾ ਬਣੇਗਾ ਕੀ।
ਪਰ ਜਦੋਂ ਇਹੋ ਜਿਹੇ ਹਾਦਸੇ ਹੁੰਦੇ ਆ, ਜਦੋਂ ਇਹ ਕੱਟਦੇ ਆ ਬੱਚਿਆਂ ਨੂੰ ਜਾਂ ਕੁਛ, ਇਹਦਾ ਇਹਦਾ ਇਹਦੇ ਵਾਸਤੇ ਕੋਈ ਕਮੇਟੀ ਜਾਂ ਕੋਈ ਇੱਦਾਂ ਦਾ ਕੋਈ ਕਿਹੜਾ ਡਿਪਾਰਟਮੈਂਟ ਫਿਰ ਇਹਨਾਂ ਨੂੰ ਦੇਖੂਗਾ?
ਹੂੰ
ਜੇ ਨਗਰ ਨਿਗਮ ਨਹੀਂ ਦੇਖੂਗਾ, ਨਗਰ ਨਿਗਮ ਸਿਰਫ ਨਸਬੰਦੀ ਕਰਕੇ ਉਸ ਉੱਥੇ ਛੱਡ ਦਿੰਦਾ ਦੁਬਾਰਾ,
ਹਾਂ, ਉਧਰ ਹੀ ਜਿੱਧਰ ਹੈ, ਕਿਉਂਕਿ ਨਾ ਸਰਕਾਰ, ਮੈਂ ਉਹੀ ਕਹਿ ਰਿਹਾ ਨਾ, ਸੁਪਰੀਮ ਕੋਰਟ ਦੀ ਗਾਈਡਲਾਈਨਸ ਹੀ ਇਹੀ ਹੈ।
ਮਤਲਬ ਇਸ ਇਹਨੂੰ ਨਸਬੰਦੀ ਕਰਕੇ ਉਸੇ ਜਗ੍ਹਾ 'ਤੇ ਛੱਡ ਦੀਜੀਏ।
ਸੇਮ ਜਗ੍ਹਾ ਤੁਸੀਂ ਉਹਨੂੰ ਇੱਕ ਗਲੀ ਤੋਂ ਦੂਸਰੀ ਗਲੀ ਵੀ ਨਹੀਂ ਛੱਡ ਸਕਦੇ, ਕਿਉਂਕਿ ਜਿਹੜਾ ਸੁਪਰੀਮ ਕੋਰਟ ਕਹਿੰਦਾ ਹੈ ਕਿ ਬਈ ਇਹਨਾਂ ਦੇ ਇਮੋਸ਼ਨ ਤੇ ਤੁਸੀਂ ਕਹੋਗੇ ਮੈਂਟਲ ਟਰਾਮਾ ਐਨੀਮਲਸ ਨੂੰ ਹੋਏਗਾ, ਤਾਂ ਤੁਸੀਂ ਇਹਨਾਂ ਨੂੰ ਸ਼ਿਫਟ ਨਹੀਂ ਕਰ, ਰੀਲੋਕੇਟ ਨਹੀਂ ਕਰ ਸਕਦੇ।
ਪਰ ਜੇ ਇਹ ਹਾਦਸੇ ਕਿੱਦਾਂ ਰੁਕਣਗੇ ਜਿਹੜੇ ਇਹ ਹੋ ਰਹੇ ਨੇ ਫਿਰ? ਇਹ ਸੁਪਰੀਮ ਕੋਰਟ ਦੀ ਤਾਂ ਚਲੋ ਗਾਈਡਲਾਈਨ ਹੈਗੀ ਹੈ, ਇਹ ਇਹ ਇਹਦੇ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਚਲੋ ਗਿਣਤੀ ਤਾਂ ਘੱਟ ਰਹੀ ਹੈ, ਤੁਹਾਨੂੰ ਲੱਗਦਾ ਕਿ ਗਿਣਤੀ ਘਟੀ ਹੈ ਕਿ ਵਧੀ ਹੈ?
ਹੂੰ ਦੇਖੋ, ਅਸੀਂ ਤਾਂ ਕਾਰਪੋਰੇਸ਼ਨ ਨੇ ਜਿਹੜਾ ਸਰਵੇ ਕੀਤਾ ਸੀਗਾ ਘਟਾਈ ਹੈ, ਲੇਕਿਨ ਆਸ ਪਾਸ ਕਮੇਟੀ ਵਾਲੇ ਉਹ ਉਠਾ ਕੇ ਇੱਥੇ ਛੱਡ ਜਾਂਦੇ ਹੈ, तो वो तो फिर सारे ही ਵੱਲੋਂ रोका जाए ना, क्योंकि अब कमेटी कोई छोड़ के जा रहा है, हम कम करी जा रहे हैं और वो ਛੱਡੀ ਜਾ ਰਹੇ ਛੱਡੀ ਜਾ ਰਹੇ, तो ਮੈਂ ਕਿਤੇ ਕਿਤੇ ਤੇ ਲਗਾਮ ਕੱਸਣੀ ਪੈਣੀ ਹੈ ਨਾ।
ਹੂੰ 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 ਹਾਂ ਹਾਂ ਹਾਂ
ਅਸੀਂ ਕਹੇ ਕਾਰਪੋਰੇਸ਼ਨ ਨੂੰ ਕਿ ਬਈ ਤੁਸੀਂ ਤੁਸੀਂ ਕਰੋ, ਲੇਕਿਨ ਆਸ ਪਾਸ ਦੀ ਕਮੇਟੀ ਵੀ ਰਿਸਪੋਂਸੀਬਲ ਹੈ।
ਹੂੰ, ਬਿਲਕੁਲ।
ਹਾਂ, ਜਿੰਨੀ ਕਮੇਟੀ ਹੈ ਉਧਰ ਦੋਰਾਹਾ ਹੈ, ਮੁੱਲਾਂਪੁਰ ਹੈ, ਸਾਰੇ ਇੱਧਰ ਛੱਡ ਕੇ ਚਲੇ ਜਾਂਦੇ।
ਹੂੰ
ਇਹਨਾਂ ਨੂੰ ਪਤਾ ਹੈ ਔਰ ਕਿਸੇ ਪੂਰੇ ਪੰਜਾਬ ਮੇ ਕਿਤੇ ਪ੍ਰੋਗਰਾਮ ਇੱਦਾਂ ਦਾ ਚੱਲਦਾ ਨਹੀਂ ਪਿਆ, ਤੋ ਈਜ਼ੀ ਵੇ ਆਊਟ ਹੈ ਸਾਰਿਆਂ ਦੇ ਲਈ।
ਅੱਛਾ, ਇਹ ਲੁਧਿਆਣਾ ਹੀ ਚੱਲਦਾ ਪਿਆ ਬਸ, ਪੂਰੇ ਪੰਜਾਬ ਪੰਜਾਬ ਵਿੱਚ ਕਿਧਰੇ
ਆਪਣਾ ਹੀ, ਔਰ ਕਿਤੇ ਨਹੀਂ ਹੈ। ਜਿੰਨਾ ਸਟਰੋਂਗਲੀ ਸਾਡਾ ਚੱਲਦਾ, ਇੰਨਾ ਕਿਸੇ ਕਿੱਧਰ ਵੀ ਨਹੀਂ ਚੱਲਦਾ।
ਨਸਬੰਦੀ ਨੂੰ ਲੈ ਕੇ ਹੈ?
ਹਾਂ
ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਲੁਧਿਆਣਾ ਡਿਸਟ੍ਰਿਕਟ ਦੇ ਨਾਲ ਜੇ ਜਗਰਾਉਂ ਹੈ, ਰਾਏਕੋਟ ਹੈ, ਦੋਰਾਹਾ, ਇਹ ਛੱਡ ਜਾਂਦੇ ਆ ਲੁਧਿਆਣੇ ਦੇ ਵਿੱਚ।
ਹਾਂ, ਇਹ ਇੱਧਰ ਕਿੱਧਰ ਵੀ ਨਹੀਂ ਚੱਲਦਾ ਕੋਈ ਨਹੀਂ। ਹਾਂ, ਇਹ ਛੱਡ ਜਾਂਦੇ, ਕੋਈ ਕਮੇਟੀ ਕੋਈ ਕੁਛ ਨਹੀਂ ਕਰਦੀ ਇੱਦਾਂ ਦਾ।
ਤਾਂ ਨਗਰ ਨਿਗਮ ਦੇ ਕਮਿਸ਼ਨਰ ਜੋ ਕਹਿ ਰਹੇ ਨੇ, ਉਹ ਬੇਹੱਦ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਉਹਨਾਂ ਨੂੰ ਸਿਰਫ ਔਰ ਸਿਰਫ ਇੱਕੋ ਹੀ ਆਦੇਸ਼ ਨੇ ਕਿ ਕੁੱਤਿਆਂ ਦਾ ਸਟਰਲਾਈਜੇਸ਼ਨ, ਯਾਨੀ ਕਿ ਉਹਨਾਂ ਦੀ ਨਸਬੰਦੀ ਕਰਕੇ ਤੁਸੀਂ ਉਸੇ ਥਾਂ ਤੇ ਵਾਪਸ ਛੱਡ ਕੇ ਆਉਣਾ ਹੈ। ਤੁਸੀਂ ਕੁੱਤਿਆਂ ਨੂੰ ਇੱਕ ਮੁਹੱਲੇ ਤੋਂ ਚੱਕ ਕੇ ਦੂਜੇ ਮੁਹੱਲੇ ਤੱਕ ਵੀ ਨਹੀਂ ਛੱਡ ਸਕਦੇ। ਤਾਂ ਸੋਚੋ ਕਿ ਜਿਹੜੇ ਕੁੱਤੇ ਤੁਹਾਡੇ ਆਲੇ ਦੁਆਲੇ ਰਹਿ ਰਹੇ ਨੇ, ਹਾਲਾਂਕਿ ਜੋ ਐਨੀਮਲ ਵਾਈਲਡ ਲਾਈਫ ਕਰੂਐਲਟੀ ਸਾਰੇ ਕਾਨੂੰਨ ਬਣੇ ਹੋਏ ਨੇ, ਉਹਨਾਂ ਦੇ ਤਹਿਤ ਇਹ ਪ੍ਰੋਵੀਜ਼ਨ ਹੈ ਕਿ ਜੋ ਅਵਾਰਾ ਕੁੱਤੇ ਨੇ, streetdogs ਨੇ ਤੇ ਇਨਸਾਨਾਂ ਦੇ ਵਿਚਾਲੇ ਇੱਕ ਰਿਸ਼ਤਾ ਬਣਿਆ ਰਵੇ, ਇਨਸਾਨ ਉਸ ਨੂੰ ਖਾਣਾ ਵੀ ਖਵਾਉਂਦੇ ਰਹਿਣ, ਪਰ ਇਹ ਤੈਅ ਕੀਤਾ ਜਾਵੇ ਕਿ ਉਹਨਾਂ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਵੀ ਨਾ ਹੋਵੇ। ਤੇ ਇਸੇ ਦੇ ਤਹਿਤ ਇਹ ਵੀ ਪ੍ਰੋਵੀਜ਼ਨ ਕੀਤੀ ਗਈ ਹੈ ਕਿ ਕੁੱਤਿਆਂ ਦੀ ਮਾਨਸਿਕ ਹਾਲਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਜਿਸ ਥਾਂ ਤੇ ਉਹ ਰਹੇ ਨੇ, ਉੱਥੋਂ ਚੁੱਕ ਕੇ ਦੂਜੀ ਥਾਂ ਤੇ ਵੀ ਨਹੀਂ ਲੈ ਕੇ ਜਾਇਆ ਜਾ ਸਕਦਾ। ਇਸ ਤੋਂ ਬਾਅਦ ਤਾਂ ਗੱਲ ਇਹ ਕਿ ਕੁੱਤਿਆਂ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਸੈਂਚੁਰੀ ਨਹੀਂ ਬਣਾਈ ਗਈ, ਕਿਸੇ ਤਰ੍ਹਾਂ ਦਾ ਕੋਈ ਅਜਿਹੀ ਡੈਡੀਕੇਟਿਡ ਥਾਂ ਨਹੀਂ ਬਣਾਈ ਗਈ ਕਿ ਉਹਨਾਂ ਨੂੰ ਉੱਥੇ ਰੱਖਿਆ ਜਾ ਸਕੇ। ਸਿਰਫ ਔਰ ਸਿਰਫ ਅੱਜ ਦੀ ਡੇਟ ਦੇ ਵਿੱਚ ਇੱਕੋ ਇੱਕ ਇਲਾਜ ਹੈ, ਉਹ ਇਲਾਜ ਇਹ ਹੈ ਕਿ ਉਹਨਾਂ ਦੀ ਨਸਬੰਦੀ ਕਰਕੇ ਉਹਨਾਂ ਦੀ ਗਿਣਤੀ ਨੂੰ ਫਿਊਚਰ ਦੇ ਵਿੱਚ ਵਧਣ ਤੋਂ ਰੋਕਿਆ ਜਾ ਸਕੇ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਸਟਰਲਾਈਜੇਸ਼ਨ ਯਾਨੀ ਨਸਬੰਦੀ ਹੋ ਜਾਂਦੀ ਹੈ ਤਾਂ ਇਹਨਾਂ ਦੇ ਹਿੰਸਕ ਹੋਣ ਦੀ ਪ੍ਰਵਿਰਤੀ ਵੀ ਘਟ ਜਾਂਦੀ ਹੈ, ਅਜਿਹਾ ਕਿਹਾ ਜਾਂਦਾ ਡਾਕਟਰਾਂ ਦੇ ਵੱਲੋਂ। ਪਰ ਲੁਧਿਆਣੇ ਵਰਗੇ ਸ਼ਹਿਰਾਂ ਦੀ ਸਮੱਸਿਆ ਇਹ ਹੈ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਭਾਵੇਂ ਨਗਰ ਨਿਗਮ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਪਰ ਆਲੇ ਦੁਆਲੇ ਦੇ ਜੋ ਕਸਬੇ ਨੇ ਉੱਥੋਂ ਵੀ ਕੁੱਤਿਆਂ ਨੂੰ ਫੜ ਕੇ ਇਹਨਾਂ ਸ਼ਹਿਰਾਂ ਦੇ ਵਿੱਚ ਛੱਡ ਕੇ ਜੋ ਏਜੰਸੀਆਂ ਨੇ ਜਾਂ ਜੋ ਲੋਕ ਨੇ, ਜੋ ਸੰਸਥਾਵਾਂ ਨੂੰ ਛੱਡ ਕੇ ਭੱਜ ਜਾਂਦੀਆਂ ਨੇ, ਤਾਂ ਜੋ ਕੁੱਤਿਆਂ ਦੀ ਗਿਣਤੀ ਘਟਾਉਣ ਦੀ ਕੋਸ਼ਿਸ਼ ਕੀਤੀ ਗਈ, ਹੋਰ ਬਾਕੀ ਕੁੱਤੇ ਵੱਧ ਜਾਂਦੇ ਨੇ। ਇਹ ਤਰ੍ਹਾਂ ਹੀ ਇੱਕ ਗੱਲ। ਪਰ ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਗੱਲ ਦੱਸੀਏ ਕਿ ਇਸ ਪੂਰੀ ਸਮੱਸਿਆ ਦੇ ਉੱਪਰ ਹਿੰਦੁਸਤਾਨ ਦੇ ਵਿੱਚ ਕਾਨੂੰਨ ਕੀ ਕਹਿੰਦਾ, ਨਿਯਮ ਕੀ ਕਹਿੰਦੇ ਨੇ, ਉਸ ਦੇ ਬਾਰੇ ਵੀ ਇੱਕ ਪੜਤਾਲ ਹੋਣੀ ਜ਼ਰੂਰੀ ਹੈ। ਇਸ ਕਰਕੇ ਅਸੀਂ ਕੁਝ ਪੁਆਇੰਟ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਉਹ ਵੀ ਤੁਸੀਂ ਤੁਹਾਨੂੰ ਜਾਣਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਭਾਰਤ ਵਿੱਚ ਇਸ ਸਮੇਂ ਛੇ ਕਰੋੜ ਤੋਂ ਵੱਧ ਅਵਾਰਾ ਕੁੱਤੇ ਨੇ, ਛੇ ਕਰੋੜ ਤੋਂ ਵੱਧ ਇਹਨਾਂ ਦੀ ਗਿਣਤੀ ਹੈ। ਸਾਲ ਦੋ ਹਜ਼ਾਰ ਚੌਵੀ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਇਹਨਾਂ ਕੁੱਤਿਆਂ ਨੇ ਜੋ ਵੱਢਿਆ ਉਹ ਕੇਸ ਸੀ ਸੈਂਤੀ ਲੱਖ ਤੋਂ ਵੱਧ, ਯਾਨੀ ਸੈਂਤੀ ਲੱਖ ਤੋਂ ਵੱਧ ਲੋਕਾਂ ਨੂੰ ਸਾਲਾਨਾ ਕੁੱਤੇ ਵੱਢ ਰਹੇ ਨੇ ਹਿੰਦੁਸਤਾਨ ਦੇ ਵਿੱਚ। ਸਾਲ ਦੋ ਹਜ਼ਾਰ ਚੌਵੀ 'ਚ ਹੀ ਕੁੱਤਿਆਂ ਵੱਲੋਂ ਵੱਢੇ ਜਾਣ ਕਾਰਨ ਚੁਰੰਜਾ ਲੋਕਾਂ ਦੀ ਮੌਤ ਹੋ ਗਈ ਸੀ ਰੇਬੀਜ਼ ਕਾਰਨ। ਤੇ ਅਵਾਰਾ ਕੁੱਤਿਆਂ ਨੂੰ ਇੱਕ ਥਾਂ ਤੇ, ਜਿਵੇਂ ਪਹਿਲਾਂ ਦੱਸਿਆ ਕਿ ਇੱਕ ਤੈਅ ਥਾਂ ਤੋਂ ਦੇ ਉੱਪਰ ਹੀ ਖਾਣਾ ਪਾਉਣ ਦੀ ਹਦਾਇਤ ਹੈ ਲੋਕਾਂ ਨੂੰ, ਕਿਉਂਕਿ ਵੱਖ-ਵੱਖ ਥਾਵਾਂ ਤੇ ਕੁੱਤਿਆਂ ਨੂੰ ਖਾਣਾ ਪਾਇਆ ਜਾਂਦਾ, ਇਸ ਕਰਕੇ ਉੱਥੇ ਇਕੱਠ ਵੀ ਹੁੰਦਾ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਪ੍ਰਸ਼ਾਸਨ ਵੱਲੋਂ ਕੁੱਤਿਆਂ ਦੀ ਨਸਬੰਦੀ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਕਿਸੇ ਵੀ ਕੁੱਤੇ ਨੂੰ ਉਸ ਦੀ ਥਾਂ ਤੋਂ ਚੁੱਕ ਕੇ ਦੂਜੇ ਇਲਾਕੇ ਵਿੱਚ ਨਹੀਂ ਛੱਡਿਆ ਜਾ ਸਕਦਾ, ਇਸ ਤਰ੍ਹਾਂ ਦੇ ਵੀ ਨਿਯਮ ਬਣਾਏ ਗਏ ਨੇ। ਪੰਜਾਬ ਵਿੱਚ ਕੁੱਤਿਆਂ ਵੱਲੋਂ ਵੱਢੇ ਜਾਣ ਦਾ ਮੁਆਵਜ਼ਾ ਵੀ ਹੈ ਕਿ ਕਿੰਨੇ ਇੰਚ ਦੰਦ ਅੰਦਰ ਗਏ, ਉਸ ਦੇ ਮੁਤਾਬਕ ਹਜ਼ਾਰਾਂ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਦਿੱਤਾ ਜਾਏਗਾ। ਇਹ ਜੇ ਅਸੀਂ ਵਿਦੇਸ਼ ਦੀ ਗੱਲ ਕਰੀਏ ਤਾਂ ਨੀਦਰਲੈਂਡਸ ਵਰਗੇ ਮੁਲਕਾਂ ਵਿੱਚ ਕੁੱਤਿਆਂ ਦੀ ਨਸਬੰਦੀ ਤੋਂ ਇਲਾਵਾ ਉਹਨਾਂ ਦਾ ਅਡਾਪਸ਼ਨ ਪਲਾਨ ਵੀ ਹੈ। ਇਹ ਸਭ ਤੋਂ ਅਹਿਮ ਗੱਲ ਹੈ ਕਿ ਜੇਕਰ ਕੁੱਤਿਆਂ ਦੀ ਨਸਬੰਦੀ ਵੀ ਹੋ ਰਹੀ ਹੈ ਤੇ ਅਡਾਪਸ਼ਨ ਪਲਾਨ ਵੀ ਨੀਦਰਲੈਂਡ ਵਰਗੇ ਸ਼ਹਿਰਾਂ ਦੇ ਮੁਲਕਾਂ ਦੇ ਵਿੱਚ ਬਣਾਇਆ ਗਿਆ ਹੈ ਕਿ ਲੋਕਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਅਵਾਰਾ ਕੁੱਤਿਆਂ ਨੂੰ, streetdogs ਨੂੰ ਅਡਾਪਟ ਕਰਕੇ ਆਪਣੇ ਘਰਾਂ ਦੇ ਵਿੱਚ ਰੱਖਣ, ਤਾਂ ਕਿ ਉਹਨਾਂ ਦੀ ਦੇਖਭਾਲ ਵੀ ਹੋ ਸਕੇ, ਖਾਣਾ ਵੀ ਹੋ ਸਕੇ ਤੇ ਲੋਕਾਂ ਨੂੰ ਨੁਕਸਾਨ ਤੋਂ ਬਚਾਇਆ ਵੀ ਜਾ ਸਕੇ। ਇਸੇ ਦੇ ਤਹਿਤ ਯੂਰਪ ਦੇ ਕਈ ਮੁਲਕਾਂ ਦੇ ਵਿੱਚ, ਜਰਮਨੀ ਹੋ ਗਿਆ, ਨੀਦਰਲੈਂਡਸ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਜੋ ਕੁੱਤੇ ਖਰੀਦਣ ਦੀ ਦਰ ਹੈ, ਯਾਨੀ ਕਿ ਜੋ ਲੋਕ ਖਾਸ ਕਿਸਮ ਦੀ ਨਸਲ ਖਰੀਦਦੇ ਨੇ ਜਾ ਕੇ ਸਟੋਰਾਂ ਤੋਂ ਜਾਂ ਜੋ ਡੌਗ ਬਰੀਡਰਸ ਹੁੰਦੇ ਨੇ, ਉਸ ਦੇ ਉੱਪਰ ਪਾਬੰਦੀ ਤਾਂ ਨਹੀਂ ਲਗਾਈ ਗਈ, ਸਗੋਂ ਟੈਕਸ ਇੰਨਾ ਹਾਈ ਕਰ ਦਿੱਤਾ ਗਿਆ ਕਿ ਲੋਕ ਇਹਨਾਂ ਕੁੱਤਿਆਂ ਨੂੰ ਰੱਖਣ ਤੋਂ ਗੁਰੇਜ਼ ਕਰਦੇ ਨੇ ਤੇ ਜੋ streetdogs ਨੇ ਉਹਨਾਂ ਨੂੰ ਹੀ ਅਡਾਪਸ਼ਨ ਦਾ ਪਲਾਨ ਬਣਾਉਂਦੇ ਨੇ ਤੇ ਉਹਨਾਂ ਨੂੰ ਹੀ ਪਾਲਦੇ ਨੇ। ਇਹ ਇੱਕ ਚੰਗਾ ਮਾਡਲ ਹੈ। ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਨੀਦਰਲੈਂਡਸ ਵਰਗੇ ਮੁਲਕਾਂ ਦੀ ਚਰਚਾ ਹੈ ਕਿ ਉਹਨਾਂ ਨੇ ਅਵਾਰਾ ਕੁੱਤਿਆਂ ਦੀ ਸਮੱਸਿਆ ਤੋਂ ਕਿਸ ਤਰ੍ਹਾਂ ਨਿਜਾਤ ਪਾਈ ਹੈ। ਪਰ ਹਿੰਦੁਸਤਾਨ ਦੇ ਵਿੱਚ ਫਿਲਹਾਲ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਾਂ ਕੋਈ ਵੀ ਨਿਯਮ ਨਹੀਂ ਹੈ ਜਿਸ ਦੇ ਤਹਿਤ ਲੋਕਾਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਪਿਛਲੇ ਦਿਨਾਂ ਤੁਹਾਨੂੰ ਯਾਦ ਹੋਏਗਾ ਕਿ ਯੂਪੀ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੇ ਇੱਕ ਕਤੂਰੇ ਨੂੰ ਬਚਾਇਆ ਸੀ ਨਾਲੀ ਦੇ ਵਿੱਚ ਡੁੱਬਣ ਤੋਂ। ਉਸੇ ਕਤੂਰੇ ਨੇ ਉਸ ਨੂੰ ਨਹੁੰ ਮਾਰ ਦਿੱਤਾ ਜਾਂ ਉਸ ਨੂੰ ਦੰਦ ਗੜਾ ਦਿੱਤਾ, ਜਿਸ ਤੋਂ ਬਾਅਦ ਕੁਝ ਦਿਨਾਂ ਬਾਅਦ ਉਸ ਦੀ ਰੇਬੀਜ਼ ਕਾਰਨ ਮੌਤ ਹੋ ਗਈ। ਔਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਰੇਬੀਜ਼ ਕਾਰਨ ਤੋਂ ਤੁਸੀਂ ਪ੍ਰਭਾਵਿਤ ਹੋ ਗਏ ਕੁੱਤਿਆਂ ਦੇ ਵੱਢਣ ਤੋਂ ਬਾਅਦ, ਤਾਂ ਤੁਹਾਡੀ ਜਾਨ ਬਚਾਉਣਾ ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਇਸੇ ਕਰਕੇ ਸਾਲ ਦੋ ਹਜ਼ਾਰ ਚੌਵੀ ਦਾ ਅੰਕੜਾ ਕਹਿੰਦਾ ਹੈ ਕਿ ਚੁਰੰਜਾ ਲੋਕਾਂ ਦੀ ਮੌਤ ਰੇਬੀਜ਼ ਕਾਰਨ ਹੋਈ ਹੈ, ਕੁੱਤਿਆਂ ਦੇ ਵੱਢਣ ਕਾਰਨ ਹੋਈ ਹੈ। ਇਹ ਅੰਕੜਾ ਵੱਡਾ ਵੀ ਹੋ ਸਕਦਾ, ਇਹ ਉਹੀ ਅੰਕੜਾ ਹੈ ਜੋ ਸਿਰਫ ਰਜਿਸਟਰ ਕੀਤਾ ਗਿਆ। ਤਾਂ ਸਾਡੇ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਫਿਲਹਾਲ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਹੈ ਕਿ ਕੁੱਤਿਆਂ ਦੀ ਕਿਵੇਂ ਸਾਂਭ ਸੰਭਾਲ ਕੀਤੀ ਜਾਵੇ, ਆਮ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਉਸ ਦੇ ਉੱਪਰ ਜੋ ਨਿਯਮ ਨੇ ਉਹ ਬਹੁਤੇ ਪ੍ਰਭਾਵੀ ਨਹੀਂ ਨੇ। ਇਸ ਕਰਕੇ ਤੁਸੀਂ ਆਪਣੀ ਜਾਨ ਦੇ ਖੁਦ ਜ਼ਿੰਮੇਵਾਰ ਹੋ। ਜੇਕਰ ਤੁਸੀਂ ਬਾਹਰ ਨਿਕਲ ਰਹੇ ਹੋ ਤਾਂ ਅਵਾਰਾ ਕੁੱਤਿਆਂ ਤੋਂ ਬਚ ਕੇ।